ਤਹਾਰਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਦੇ ਵੱਲੋਂ ਪੂਰੀ ਸਾਵਧਾਨੀ ਰੱਖੀ ਗਈ। ਅੱਜ ਐਸਐਸਪੀ ਗਗਨ ਅਜੀਤ ਸਿੰਘ ਦੀ ਅਗਵਾਈ ਦੇ ਵਿੱਚ ਡਾਕਟਰ ਜ਼ਾਕਿਰ ਹੁਸੈਨ ਸਟੇਡੀਅਮ ਤੋਂ ਸ਼ਹਿਰ ਦੀ ਬਾਜ਼ਾਰਾ ਵਿੱਚ ਫਲੈਗ ਮਾਰਚ ਕੱਢਿਆ ਗਿਆ। ਐਸਐਸਪੀ ਨੇ ਕਿਹਾ ਕਿ ਮਲੇਰ ਕੋਟਲਾ ਦੇ ਲੋਕ ਹਰ ਧਰਮ ਦੀ ਤਿਹਾਰ ਮਿਲ-ਜੁਲ ਕੇ ਮਨਾਉਂਦੇ ਹਨ ਪਰ ਫਿਰ ਵੀ ਚੌਂਕ ਤੇ ਸੁਰੱਖਿਆ ਉਵਦਾ ਦਿੱਤੀ ਗਈ। ਉਹਨਾਂ ਨੇ ਖਾਸ ਤੌਰ ਤੇ ਆਟੋ ਚਾਲਕਾਂ ਤੇ ਰਿਕਸ਼ਾ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਟ੍ਰੈਫਿਕ ਵਿੱਚ ਸਹਿਯੋਗ ਦੇ ਇਹਦੇ ਵਿੱਚ ਜਿਹੜਾ ਫਲੈਗ ਮਾਰਚ ਕੱਡੇ ਜਾ ਰਿਹਾ ਜਿਵੇਂ ਤੁਸੀਂ ਦੇਖਿਆ ਮਾਨਯੋਗ ਡੀਜੀਪੀ ਸਾਹਿਬ ਵੀ ਅਮਰਸਰ ਵੀ ਮੀਟਿੰਗਸ ਕਰ ਰਹੇ ਹੈ ਤੇ ਜਲੰਧਰ ਵੀ ਕਿਉਂਕਿ ਜਿਹੜਾ ਅੱਗੇ ਉਹਨੇ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ ਇਹਦੇ ਵਿੱਚ ਜਿਵੇਂ ਦੁਸਹਿਰਾ ਹੈਗਾ ਫਿਰ ਦੀਵਾਲੀ ਸੀਜ਼ਨ ਹੈ ਤੇ ਸਾਨੂੰ ਬਾਹਰੋਂ ਵੀ ਡੀਜੀ ਲਾਅਨ ਆਰਡਰ ਵੱਲੋਂ ਫੋਰਸ ਮਿਲੀ ਹੈ ਤੇ ਇਹ ਚਾਹੀਦਾ ਹੈ ਮੇਨ ਵੀ ਫੋਰਸ ਦੀ ਪ੍ਰੈਜ਼ੈਂਸ ਹੋਵੇ ਲੋਕਾਂ ਦਾ ਜਿਹੜੀ ਸੈਂਸ ਆਫ ਸਿਕਿਉਰਟੀ ਹੈ ਉਹ ਬੜੀ ਵੱਧਦੀ ਹੈ ਕਿਉਂਕਿ ਲੋਕਾਂ ਨੇ ਹੁਣ ਅਗੇ ਬਾਜ਼ਾਰਾਂ ਦੇ ਵਿੱਚ ਆਪਣੀ ਖਰੀਦ-ਵੋਗਤ ਕਰਨੀ ਹੈ ਦਿਵਾਲੀ ਦੇ ਤਿਉਹਾਰ ਆਣੇ ਆ ਤਾਂ ਕਿ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਕਿ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜੇ ਸਾਡੇ ਤਿਉਹਾਰ ਆ ਬੜੇ ਪੁਰਾਣੇ ਤਿਉਹਾਰ ਆ ਬੜੇ ਲੋਕੀ ਜਿਵੇਂ ਹੁਣ ਵੀ ਦੇਖੋ ਨਰਾਤੇ ਖਤਮ ਹੋ ਰਹੇ ਆ ਤੇ ਅੱਗੇ ਦਸਹਿਰਾ ਸ਼ੁਰੂ ਹੋ ਰਿਹਾ ਹੈ ਤੇ ਇਹਦੇ ਵਿੱਚ ਲੋਕੀ ਬੜੇ ਸ਼ਰਧਾ ਨਾਲ ਮਨਾਉਂਦੇ ਆ ਲੋਕ ਬੜੇ ਈਮੋਸ਼ਨਲ ਹੁੰਦੇ ਆ ਰਾਮਲੀਲਾ ਨਾਲ ਚੱਲ ਰਹੀਆਂ ਆ ਤੇ ਵਧੀਆ ਤਰੀਕੇ ਨਾਲ ਮਨਾਨ ਤੇ ਸ਼ਾਂਤੀ ਪੁਰਨਾ ਬਣਾਣ ਕਿ ਜੇ ਕੋਈ ਵੀ ਕਿਸੇ ਨੂੰ ਲੱਗਦਾ ਵੀ ਕੋਈ ਸ਼ਰਾਰਤੀ ਅੰਸਰ ਹੈ ਤੇ ਹੁਣ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਹੈਲਪਲਾਈਨ ਹੈ 112 ਤੇ ਕਾਲ ਕਰਨ ਸਾਡੀ ਇਮੀਡੀਏਟਲੀ ਜਿਹੜੀ ਪੀਸੀਆਰ ਹੈ ਸਾਡੇ ਆਫੀਸਰ 24 ਘੰਟੇ ਹਾਜ਼ਰ ਨੇ ਲੋਕਾਂ ਦੀ ਡਿਊਟੀ ਲਈ ਤੇ ਵਧੀਆ ਤਰੀਕੇ ਨਾਲ ਤੇ ਸ਼ਾਂਤੀ ਮਈ ਤਰੀਕੇ ਨਾਲ ਨਿਪਟਾਰਾ ਸਰ 12ਵੇਂ ਕੋਰਸ ਕੋਈ ਹੈ ਜਿਹੜਾ ਹਾਂਜੀ 12ਵੀਂ ਸਾਨੂੰ 150 ਦੇ ਲਗਭਗ ਬੰਦਾ ਮਿਲਿਆ ਤਾਕੀ ਸਾਰਾ ਪੂਰਾ ਕਵਰ ਹੋ ਸਕੇ ਸਰ ਟ੍ਰੈਫਿਕ ਸਮੱਸਿਆ ਜਿਵੇਂ ਜਿਵੇਂ ਆਟੋ ਰਿਕਸ਼ੇ ਨੇ ਨਾਲ ਵਾਸਤੇ ਬਨਵੇ ਕੋਈ ਇਸ ਤਰ੍ਹਾਂ ਦੀ ਕੀਤਾ ਇਹਦੇ ਵਾਸਤੇ ਜਿਹੜੀ ਬੜੀ ਪੁਰਾਣੀ ਸਮੱਸਿਆ ਚੱਲ ਰਹੀ ਹੈ ਕਿ ਵੀ ਜਿਹੜੀਆਂ ਛੋਟੇ ਛੋਟੇ ਗਲੀਆਂ ਕਈ ਵਾਰ ਕਾਫੀ ਬਾਜ਼ਾਰ ਦੇ ਵਿੱਚ ਗਲੀਆਂ ਉਹਦੇ ਵਿੱਚੋਂ ਆ ਜਾਂਦੇ ਆ ਪਰ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਦੇਵੇੜੇ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ